ਇੱਕ ਧੀ ਨੇ ਆਪਣੀ ਮਾਂ ਨੂੰ ਫੋਨ ਕੀਤਾ ਕਿ ਮਾਂ, ਸਾਗ ਖਾਣ ਨੂੰ ਬੜਾ ਜੀਅ ਕਰਦਾ, ਪਰ ਮੈਨੂੰ ਤਾਂ ਬਣਾਉਣਾ ਨਹੀਂ ਆਉਂਦਾ ਅਤੇ ਨਾ ਹੀ ਮੈਨੂੰ ਗੋਭੀ ਸ਼ਲਗਮ ਦਾ ਅਚਾਰ ਬਣਾਉਣਾ ਆਉਂਦਾ। ਉਹਨੇ ਕਿਹਾ, ਪੁੱਤਰ, ਇਹ ਕਿਹੜੀ ਗੱਲ ਹੈ, ਤੈਨੂੰ ਨਹੀਂ ਪਤਾ ਮੈਂ ਤੇਰੇ ਲਈ ਸਾਗ ਵੀ ਬਣਾ ਕੇ ਰੱਖਿਆ, ਗੋਭੀ ਸ਼ਲਗਮ ਦਾ ਅਚਾਰ ਵੀ ਬਣਾ ਕੇ ਰੱਖਿਆ। ਮੈਂ ਤਾਂ ਅੱਜ ਸਵੇਰੇ ਤੇਰੇ ਵਾਸਤੇ ਬਾਥੂ, ਮੇਥੀ, ਪਾਲਕ, ਲਸਣ ਵੀ ਕਟਵਾ ਕੇ ਰੱਖ ਲਿਆ ਅਤੇ ਤੂੰ ਸ਼ਾਮੀ ਆ ਜਾ ਅਤੇ ਆਪਣਾ ਸਾਰਾ ਸਮਾਨ ਲੈ ਜਾ। ਅਤੇ ਉਹਨੇ ਕਿਹਾ, ਮੰਮਾ, ਤੁਸੀਂ ਵੇਸਣ ਬੜਾ ਸਵਾਦ ਬਣਾਉਂਦੇ ਸੀ, ਉਹ ਦੱਸੋ ਕਿੱਦਾਂ ਬਣਾਉਂਦੇ ਹੋ, ਮੈਂ ਵੇਸਣ ਬਣਾਉਣਾ। ਉਹਨੇ ਕਿਹਾ, ਮੇਰੇ ਹੁੰਦਿਆਂ ਤੈਨੂੰ ਕੀ ਵੇਸਣ ਬਣਾਉਣ ਦੀ ਲੋੜ ਹੈ, ਮੈਂ ਅੱਜ ਵੇਸਣ ਬਣਾਵਾਂਗੀ, ਤੂੰ ਆ ਕੇ ਉਹ ਵੀ ਲੈ ਜਾਈਂ। ਕੋਲ ਬੈਠੀ ਨੂੰਹ ਨੂੰ ਉਹਨੇ ਕਿਹਾ ਵੀ ਫਟਾਫਟ ਵੇਸਣ ਬਣਾਉਣਾ ਹੈ ਤੇ ਚੱਲ ਸਮਾਨ ਕੱਢ ਅਤੇ ਆਪਾਂ ਤੇਰੀ ਦੀਦੀ ਦੇ ਆਉਂਦਿਆਂ ਨੂੰ ਵੇਸਣ ਬਣਾ ਦਈਏ। ਅਤੇ ਹੌਲੀ ਜਿਹੀ ਨੂੰਹ ਨੇ ਕਿਹਾ ਕਿ ਮੰਮਾ, ਥੋੜ੍ਹਾ ਜਿਹਾ ਜ਼ਿਆਦਾ ਬਣਾ ਲਓਗੇ, ਮੈਨੂੰ ਵੀ ਵੇਸਣ ਬਹੁਤ ਪਸੰਦ ਹੈ। ਅਤੇ ਉਸਨੇ ਘੂਰ ਕੇ ਵੇਖਿਆ ਅਤੇ ਕਹਿਣ ਲੱਗੀ ਕਿ ਆਪਣੀ ਮਾਂ ਨੂੰ ਫੋਨ ਕਰ ਦੇ, ਮੈਂ ਆਪਣੀ ਧੀ ਵਾਸਤੇ ਬਣਾਉਣ ਲੱਗੀ, ਉਹ ਵੀ ਤੈਨੂੰ ਬਣਾ ਕੇ ਭੇਜ ਦੇ। ਅਤੇ ਉਸਨੇ ਬੜੇ ਭੋਲੇਪਨ ਨਾਲ ਜਵਾਬ ਦਿੱਤਾ, ਮੰਮਾ, ਜਦ ਤੁਸੀਂ ਮੈਨੂੰ ਵੇਖਣ ਗਏ ਸੀ, ਤੁਸੀਂ ਤਾਂ ਕਹਿੰਦੇ ਸੀ ਕਿ ਆਪਾਂ ਮਾਵਾਂ ਧੀਆਂ ਬਣ ਕੇ ਰਹਾਂਗੇ, ਤੂੰ ਮੇਰੀ ਧੀ ਹੈ ਅਤੇ ਮੈਂ ਤੇਰੀ ਮਾਂ ਵਾਂ। ਅਤੇ ਮੈਂ ਤਾਂ ਜਦ ਤੁਸੀਂ ਇਹ ਗੱਲ ਕਹੀ ਸੀ, ਮੈਂ ਤਾਂ ਤੁਹਾਨੂੰ ਉਦੋਂ ਹੀ ਆਪਣੀ ਮਾਂ ਮੰਨ ਲਿਆ ਸੀ। ਤੁਸੀਂ ਮੈਨੂੰ ਆਪਣੀ ਧੀ ਨਹੀਂ ਮੰਨਦੇ, ਤੁਸੀਂ ਅਜੇ ਵੀ ਮੈਨੂੰ ਨੂੰਹ ਹੀ ਸਮਝਦੇ ਹੋ। ਅਤੇ ਇਹ ਗੱਲ ਸੁਣ ਕੇ ਸੱਸ ਬਹੁਤ ਸ਼ਰਮਿੰਦੀ ਹੋਈ। ਉਸਨੇ ਘੁੱਟ ਕੇ ਆਪਣੀ ਨੂੰਹ ਨੂੰ ਗਲੇ ਨਾਲ ਲਾ ਲਿਆ ਅਤੇ ਕਹਿੰਦੀ, ਪੁੱਤਰ, ਮੈਨੂੰ ਮਾਫ਼ ਕਰ ਦੀਂ, ਮੈਂ ਤਾਂ ਸਮਝਿਆ ਸੀ ਮੈਂ ਬੜੀ ਅਕਲਮੰਦ ਹਾਂ, ਪਰ ਮੈਨੂੰ ਅੱਜ ਪਤਾ ਲੱਗਾ ਤੂੰ ਮੇਰੇ ਨਾਲ ਜ਼ਿਆਦਾ ਸਿਆਣੀ। ਅੱਜ ਮੈਂ ਇਹ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰੀ ਨਹੀਂ ਕਿ ਵੱਡੇ ਹੀ ਅਕਲਮੰਦ ਹੁੰਦੇ ਨੇ, ਛੋਟੇ ਵੀ ਸਮਝਦਾਰ ਹੋ ਸਕਦੇ। ਜੇ ਛੋਟੇ ਠੀਕ ਗੱਲ ਕਰਨ ਤਾਂ ਉਹਨੂੰ ਮੰਨ ਲੈਣਾ ਚਾਹੀਦਾ। ਜੇ ਤੁਸੀਂ ਵ ਇੱਕ ਦੂਜੇ ਦੀ ਗੱਲ ਨੂੰ ਮੰਨੋਗੇ, ਗੁਰੂ ਨਾਨਕ ਨੇ ਕਿਹਾ ਸੀ, ਇੱਕ ਨੇ ਕਿਹਾ ਦੂਜੇ ਨੇ ਮੰਨੀ, ਗੁਰੂ ਨਾਨਕ ਕਹਿੰਦਾ ਦੋਨੋਂ ਗਿਆਨੀ। ਇਸ ਕਰਕੇ ਜੇ ਤੁਸੀਂ ਗਿਆਨ ਘਰ ਦੇ ਵਿੱਚ ਲਿਆਉਣਾ ਚਾਹੁੰਦੇ ਹੋ ਅਤੇ ਜੇ ਛੋਟਾ ਠੀਕ ਗੱਲ ਕਹਿੰਦਾ ਤਾਂ ਉਹਨੂੰ ਜ਼ਰੂਰ ਕਰੋ, ਜੇ ਵੱਡਾ ਠੀਕ ਕਹਿੰਦਾ ਤਾਂ ਉਹਨੂੰ ਜ਼ਰੂਰ ਮੰਨੋ। ਇੱਦਾਂ ਦੀ ਰਿਸ਼ਤੇ ਜਿਹੜੇ ਨੇ ਮਜ਼ਬੂਤ ਹੋ ਸਕਦੇ ਨੇ।